ਪਿੰਡ ਕਰਿਆਲੇ ਤੋਂ 2 ਮਹੀਨੇ ਤੋਂ ਲਾਪਤਾ ਹੋਏ ਛੋਟੇ ਭਰਾ ਦੀ ਭਾਲ ਵਿੱਚ ਦਰਦਾਂ ਦੀਆਂ ਠੋਕਾਂ ਖਾਰੇ ਪ੍ਰਵਾਸੀ ਮਜੂਦ ਦੂਰ ਨੇ ਜ਼ਿਲ੍ਹਾ ਤਰਨਤਾਰਨ ਦੇ ਐਸਐਸਪੀ ਨੂੰ ਕੀਤੀ ਅਪੀਲ ਵਿਧਾਨ ਸਭਾ ਹਲਕਾ ਖੀਮਕਰਨ ਅਧੀਨ ਪੈਂਦੇ ਪਿੰਡ ਕਰਿਆਲੇ ਤੋਂ 2 ਮਹੀਨੇ ਪਹਿਲਾਂ ਲਾਪਤਾ ਛੋਟੇ ਭਰਾ ਦੀ ਤਲਾਸ਼ ਲਈ ਜ਼ਿਲ੍ਹਾ ਤਰਨਤਾਰਨ ਦੇ ਐਸਐਸਪੀ ਨੂੰ ਅਪੀਲ ਕਰਦੇ ਹੋਏ ਪ੍ਰਕਾਸ਼ ਨੇ ਅੱਜ ਦਿਨ ਮੰਗਲਵਾਰ 2 ਵਜੇ ਦੇ ਕਰੀਬ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ اپੀਲ ਕੀਤੀ ਕਿ ਉਸਦੇ ਭਰਾ ਨੂੰ ਜਲਦੀ ਤੋਂ ਜਲਦੀ ਲੱਭਿਆ ਜਾਵੇ ਉਸਨੇ ਕਿਹਾ ਕਿ ਉਸਨੇ ਸਾਰੇ ਰਿਸ਼ਤੇਦਾਰਾਂ ਅਤੇ ਲਾਗੇ ਦੇ ਪਿੰਡਾਂ ਵਿੱਚ ਉਸਦੀ ਭਾਲ ਕੀਤੀ ਹੈ ਪਰ ਅਜੇ ਤੱਕ ਉਹ ਨਹੀਂ ਮਿਲਿਆ ਉਸਨੇ ਕਿਹਾ ਕਿ ਉਸ ਵੱਲੋਂ ਇਸ ਸਬੰਧੀ ਪੁਲਿਸ ਚੌਕੀ ਕਰਿਆਲਾ ਵਿਖੇ ਲਿਖਤੀ ਦਰਖਾਸਤ ਦੇ ਕੇ ਮਾਮਲਾ ਵੀ ਦਰਜ ਕਰਾਇਆ ਹੈ ਪਰ ਪੁਲਿਸ ਵੀ ਉਸ ਨੂੰ ਅਜੇ ਤੱਕ ਨਹੀਂ ਲੱਭ ਸਕੀ ਹੋਰ ਕੀ ਖਿਆ ਪ੍ਰਕਾਸ਼ ਅਤੇ ਉਸ ਦੇ ਪਰਿਵਾਰ ਨੇ ਆਉ ਸੁਣਦੇ ਹਾਂ ਕਿਹੜਾ ਪਿੰਡ ਪਿੰਡ ਘਰੇ ਆਲਾ ਕੀ ਗੱਲ ਹੋ ਜਿਹੜੀ ਫੋਟੋ ਫੜੀ ਫਿਰਦੇ ਤੇ ਭਾਜੀ ਸਾਡਾ ਭਰਾ ਹੈਗਾ 29 ਤਰੀਕ ਦਾ ਘਰੋਂ ਕਿਹਦੇ ਕੰਮ ਲਈ ਗਿਆ ਹੋਆ ਕੀ ਨਾਮ ਦਾ ਉਹਦਾ ਨਾਮ ਰਾਜਕੁਮਾਰ ਉਫਰਾਜੂ ਉਹਨੂੰ ਰਾਜੂ ਦਾ ਜਵੰਦੇ ਕੀ ਕੰਮ ਕਰਦਾ ਇਹ ਤੇ ਮੈਂ ਫੇਰੀ ਲਾਉਂਦਾ ਤੇ ਉਹ ਇੱਥੇ ਮਾਲ-ਮੂਲ ਜਿਹੜਾ ਮੈਂ ਇਕੱਠਾ ਕਰਕੇ ਲਿਆਉਂਦਾ ਉਹ ਸਾਮ ਦਾ ਹੁੰਦਾ ਜੀ ਕੁਆਰਦੀ ਹਾਂਜੀ ਅੱਛਾ ਤੇ ਬਾਜੀ 29 ਤਰੀਕ ਦਾ ਗਿਆ ਵਾ ਤੇ ਘਰੋਂ ਵਾਪਸ ਨਹੀਂ ਮੁੜਿਆ ਕਿਹੜੀ 29 ਇਹ 29 ਇਹ 29 11 ਨੂੰ 29 11 ਨੂੰ 2023 ਅੱਛਾ ਤੇ ਮੈਂ ਥਾਣੇ ਵੀ ਦਰਖਾਸਤ ਕੀਤੀ ਤੇ ਉਹਨਾਂ ਨੇ ਵੀ ਕੋਈ ਮੰਲੋ ਭਾਲ ਨਹੀਂ ਕੀਤੀ ਤੇ ਹੁਣ ਮੈਂ ਉਹਦੀ ਭਾਲ ਕਰ ਕਰ ਕੇ ਥੱਕ ਗਿਆ ਵਾ ਮੈਂ ਐਸਐਸਪੀ ਸਾਹਿਬ ਜ਼ਿਲ੍ਹਾ ਤਰਨਤਾਰਨ ਨੂੰ ਦਰਖਾਸਤ ਕਰਦਾ ਵਾ ਕਿ ਮੇਰੇ ਭਰਾ ਨੂੰ ਲੱਭਣ ਦੀ ਕੋਸ਼ਿਸ਼ ਕਰੀ ਜਾਵੇ ਤੇ ਮੇਰੇ ਭਰਾ ਨੂੰ ਮੇਰੇ ਕੋਲ ਵਾਪਸ ਭੇਜਿਆ ਜਾਵੇ कोई नंबर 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 वगैरह है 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 ये मेरा है। वो वो फोन क्या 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 नाम है आपका? नाम आपका सोना बात जो पकड़े तस्वीर पकड़ी मतलब गुस्सा होकर चल गया कौन था कितना दो महीने हो जाएंगे हाँ। तो ये पुलिस को ये क्या बोल रहे हैं पुलिस वाले पुलिस जाते हैं घर वाले अभी तो कुछ पता नहीं चला है अब क्या मांग करते बस वो एक बार मिल जाए आपने ढूंढने की नहीं कोशिश की बहुत कोशिश करी फोटो भी लगवा दिए सारा कुछ करवा दिया है नेट पे भी डाल दिया है मुंडा गुआचा अच्छा है की लगता है तीजा लगता है इस तरह मैं इन्होंने नाल रहा है ਨਾਮ ਕੀ ਸੀ ਉਹਦਾ ਰਾਜੂ ਕਿੱਨਾ ਚਿਰ ਹੋ ਗਿਆ ਨੂੰ ਗਵਾਚੇ ਨੂੰ ਇਹ ਨੂੰ ਡੇਢ ਕੁ ਮਹੀਨਾ ਹੋ ਚੱਲਿਆ ਕੀ ਹੁਣ ਮੰਗ ਕਰਦੇ ਤੇ ਭਾਈ ਮੰਗ ਕਰਦੇ ਜਿੱਥੇ ਆ ਭਰਾ ਉਹ ਹੈਗਾ ਕਿਸੇ ਕੋਲ ਵੀ ਤੇ ਉਹ ਉਹਨੂੰ ਇੱਥੇ ਕਲਾ ਹੋ ਕੋਈ ਦਰਖਾਸਤ ਦਿੱਤੀ ਐ ਉਸਨੇ ਆ ਦਰਖਾਸਤ ਵੀ ਦਿੱਤੀ ਆ ਪਰ ਇੱਕ ਫੋਟੋ ਫਾਟੋ ਵੀ ਲਾਈ ਆ ਪਿੰਡਾਂ ਚ ਅਜੇ ਤੱਕ ਪਤਾ ਨ ਲੱਗਾ ਕੋਈ ਪਤਾ ਨ ਲੱਗਾ ਯਾਰ ਕੋਈ ਰਿਸ਼ਤੇਦਾਰੀ ਲੱਭਿਆ ਕਿੰਨਾ ਜੀ ਰਿਸ਼ਤੇਦਾਰੀ ਚ ਲੱਭਦੇ ਰਹੇ ਨਾ ਲੱਭਾ ਲੱਭਾਈ ਜੀ ਉੱਥੇ ਵੀ ਨਹੀਂ ਹੈਗਾ ਨਹੀਂ ਰਿਸ਼ਤੇਦਾਰੀਆਂ ਨੂੰ ਕਿਹਦੇ ਦੀ ਹੁੰਦਾ